ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਜਤਿੰਦਰ ਸੋਢੀ। ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਅਧੀਨ ਆਉਂਦੇ ਪਿੰਡ ਭੈਣੀ ਖਾਦਰ ਵਿਖੇ ਖੜੇ ਆ, ਜਿੱਥੇ ਕਿ ਇੱਥੇ ਦੇ ਰਹਿਣ ਵਾਲੇ ਇੱਕ ਆਰਮੀ ਦੇ ਜਵਾਨ ਗੁਰਪ੍ਰੀਤ ਸਿੰਘ ਸ਼ਹੀਦ ਹੋ ਗਏ ਸਨ ਬੀਤੇ ਦਿਨੀ, ਤੇ ਅੱਜ ਉਹਨਾਂ ਦਾ ਅੰਤਮ ਸੰਸਕਾਰ ਜਿਹੜਾ ਹੋਇਆ। ਅੰਤਿਮ ਯਾਤਰਾ ਦੇ ਵਿੱਚ ਅ, ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ, ਅ, ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖ ਸੇਖਵਾਂ, deputy commissioner Gurdaspur doctor Himanshu Agarwal, S S P Gurdaspur Shri Dayama Harish Kumar Om Prakash ਅਤੇ ਹੋਰ ਕਈ ਪ੍ਰਸ਼ਾਸਨ ਅਧਿਕਾਰੀਆਂ ਨੇ ਜਿਹੜੇ ਅ, ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਏ। ਉੱਥੇ ਹੀ ਪਰਿਵਾਰ ਨੂੰ ਜਿਹੜਾ ਹੌਸਲਾ ਵੀ ਦਿੰਦੇ ਨਜ਼ਰੀ ਆਏ। ਦੂਜੇ ਪਾਸੇ ਗੱਲਬਾਤ ਕਰਦੇ ਆ ਜਿਹੜੇ ਕੈਬਨਿਟ ਮੰਤਰੀ ਅ, ਕੁਲਦੀਪ ਸਿੰਘ ਧਾਲੀਵਾਲ ਨੇ, ਉਹਨਾਂ ਦੱਸਿਆ ਕਿ ਸ਼ਹੀਦ ਦੀ ਯਾਦ ਦੇ ਵਿੱਚ ਪਿੰਡ ਭੈਣੀ ਖਾਦਰ ਦੇ ਵਿੱਚ ਖੇਡ ਸਟੇਡੀਅਮ ਬਣਾਇਆ ਜਾਵੇਗਾ ਅਤੇ ਪਹਿਲਾਂ ਹੋਏ ਸ਼ਹੀਦ ਦੇ ਅ, ਨਾਮ ਦੇ ਉੱਪਰ ਜਿਹੜਾ ਸਕੂਲ ਬਣਿਆ ਉਸ ਨੂੰ ਵੀ ਜਿਹੜਾ ਸਮਾਰਟ ਜਿਹੜਾ ਕੀਤਾ ਜਾਵੇਗਾ। ਜੇ ਪਰਿਵਾਰ ਦੀ ਗੱਲ ਕਰ ਲਈਏ ਤਾਂ ਸ਼ਹੀਦ ਦੀ ਮਾਤਾ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਮਾਤਾ ਦਾ ਅ, ਜਿਹੜਾ ਸੀ ਹੌਸਲਾ ਜਿਹੜਾ ਗੱਲ ਕਰਨ ਦੇ ਲਈ ਨਹੀਂ ਸੀ ਪੈ ਰਿਹਾ। ਤਾਂ ਮਾਤਾ ਨੇ ਵੀ ਦੱਸਿਆ ਕਿ ਮੇਰਾ ਪੁੱਤ ਅਜੇ ਉਮਰ ਘੱਟ ਸੀ ਤਾਂ ਉਸ ਦੇ ਵਿਆਹ ਦੇ ਅ, ਜਿਹੜਾ ਰੱਖਿਆ ਹੋਇਆ ਸੀ, ਰਿਸ਼ਤਾ ਤੈਅ ਹੋਇਆ ਸੀ, ਤਾਂ ਮਾਤਾ ਵਿਆਹ ਵਾਲੇ ਚਾਅ ਜਿਹੜੇ ਕਿਤੇ ਨਾ ਕਿਤੇ ਅਧੂਰੇ ਰਹਿ ਗਏ ਨੇ। ਅੱਜ ਉਹ ਅ, ਜਵਾਨ ਜਿਹੜਾ ਦੇਸ਼ ਦੇ ਲਈ ਸ਼ਹੀਦ ਹੋ ਗਿਆ। ਉਧਰ ਸ਼ਹੀਦ ਸੈਨਿਕ ਪਰਿਵਾਰ ਤੋਂ ਅ, ਰਵਿੰਦਰ ਵਿੱਕੀ ਜੀ, ਉਹਨਾਂ ਨੇ ਵੀ ਗੱਲਬਾਤ ਕਰਦਿਆਂ ਦੱਸਿਆ ਕਿ ਜਿਹੜਾ ਕਿ ਅ, ਸ਼ਹੀਦਾਂ ਦੀ ਧਰਤੀ ਹੈ ਇਹ ਸਾਡਾ ਜ਼ਿਲ੍ਹਾ, ਤੇ ਅੱਜ ਫਿਰ ਇੱਕ ਜਵਾਨ ਦੇਸ਼ ਦੇ ਲਈ ਕੁਰਬਾਨੀ ਦੇ ਗਿਆ। ਦਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ ਉੱਥੇ ਦੀਆਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Sky News Punjab.
ਮੈਨੂੰ ਮਾਣ ਹੈ ਆਪਣੇ ਪੁੱਤਰ ਸ਼ਹੀਦ 'ਤੇ।
ਫੋਨ ਤੇ ਕਦੋਂ ਗੱਲ ਹੋਈ ਸੀ?
ਸੱਤ ਤਰੀਕ ਦੀ ਹੋਈ।
ਕੀ ਕਹਿੰਦਾ ਸੀ?
ਕਹਿੰਦਾ ਮੈਂ ਫਰਵਰੀ ਨੂੰ ਆਉਣਾ। ਮੈਂ ਕਿਹਾ ਨਹੀਂ ਆ ਜਾ, ਵਿਆਹ ਹੀ ਸਾਡੇ, ਆ ਜਾਓ, ਸੱਤ ਗਿਆਰਾਂ ਦਾ ਵਿਆਹ ਸੀ ਤੇ ਆ ਜਾ। ਆਂਦਾ ਨਹੀਂ ਮੰਮੀ, ਮੈਂ ਫਰਵਰੀ 'ਚ ਛੁੱਟੀ ਆਉਣਾ ਹੈ।
ਉਹਦਾ ਵਿਆਹ ਦੀ ਸੁਪਨੇ ਵੀ ਸੰਜੋਏ ਜਾ ਰਹੇ ਸਨ।
ਤੇ ਵਿਆਹ ਠਾਕਾ ਲਵਾ ਕੇ ਗਿਆ ਸੀ, ਪੱਚੀ ਅਗਸਤ ਨੂੰ ਗਿਆ ਸੀ।
ਅੱਛਾ, ਮਾਰਚ ਅਪ੍ਰੈਲ ਚ ਵਿਆਹ ਦੀ ਪਲੈਨਿੰਗ ਸੀ।
ਤੇ ਮਾਰਚ ਅਪ੍ਰੈਲ ਦਾ ਵਿਆਹ ਹੀ ਕਰਨਾ ਚਾਹੁੰਦੇ ਹਾਂ, ਪਰ ਹੁਣ ਸ਼ਹੀਦ ਹੋਣ ਕਰਕੇ ਨਹੀਂ ਕਰ ਸਕੇ।
मैं बुझी राख नहीं अमर दीप हूँ, मिट गया जो वतन पर मैं वो शहीद हूँ, मैं वो शहीद हूँ। आज सारा देश कड़कती ठंड में ठिठुर रहा है, लेकिन दूसरी ओर हमारे जांबाज़ सैनिक उन बर्फीली पहाड़ियों पर तनदेही से ड्यूटी निभाते हुए अपना सैन्य धर्म निभा रहा है। और ये जिला, जिस जिले को शहीदों की जन्मस्थली होने का मान प्राप्त है, शहादतों की उसी परंपरा को कायम रखते हुए गांव भैनी खादर का सिपाही गुरप्रीत सिंह, अठारह राष्ट्रीय राइफल्स का वो बहादुर जवान, वो वीर जवान, जिन्होंने दो दिन पहले जम्मू कश्मीर के गुलमर्ग में जो ऊंची पहाड़ियाँ कहाँ पे कुछ इनपुट मिले थे आतंकवादियों के, उस सर्च अभियान के दौरान, उस गश्त के दौरान पहाड़ी से पैर फिसलने के कारण वो अपना बलिदान दे गया।
ये योद्धा देश की भावी पीढ़ी के लिए एक रोल मॉडल का काम कर गया। ये गांव भैनी खादड़, जिसे हम शहीदों का गांव कह सकते हैं, क्योंकि इस गांव ने एक और पहले जांबाज़ सैनिक सुंदर सिंह जो देश की बलिवेदी कुर्बान किया है। ये गांव जिसने एक स्वतंत्रता सेनानी भी देश पर कुर्बान किया है। आज आपने माँ को सुना, चौबीस साल का बेटा देश पर माँ ने कुर्बान कर दिया। सगाई हो चुकी थी, घर पे सेहरे की लड़ियाँ बुनी जा रही थी, माँ शगुनों के गीत गा रही थी, लेकिन गुरप्रीत ने वीरगति को दुल्हन के रूप में गले लगाकर वो काम कर गया कि इस माँ का कद जो है आसमां से ऊंचा कर गया। मैं अपनी शहीद सैनिक परिवार सुरक्षा परिषद से की तरफ से इस परिवार को ये भरोसा दिलाता हूँ कि माँ, तेरा लाल हम तेरा लाल हम तुझे वापस तो नहीं दिला सकते, लेकिन कोशिश करेंगे कि तेरे बेटे बनकर तेरा दुख बांटें। हम तेरे हौसलों को परास्त नहीं होने देंगे, चट्टान की तरह तेरे साथ खड़े होकर जो है जो दुख जो है मिलकर बांटेंगे। और सरकार से मैं अपील करता हूँ कि इस योद्धा ने वीरता दिखाते हुए अपना बलिदान दिया है, इस गांव में उसकी एक भव्य यादगार बनाई जाए ताकि इस गांव की आने वाली पीढ़ियां जो हैं उनके बलिदान से प्रेरणा ले सकें।
ਛੇ ਕੁ ਸਾਲ, ਛੇਵਾਂ ਸਾਲ ਚੱਲਣ ਡਿਆ, ਪੰਜ ਸਾਲ ਹੋ ਗਏ।
ਤੇ ਅ, ਕਿੰਨੀ ਕੁ ਉਮਰ ਕਿੰਨੀ ਸੀ?
ਚੌਵੀ ਸਾਲ ਦਾ।
ਕੀ ਮੰਗ ਕਰੋਗੇ ਸਰਕਾਰ ਤੋਂ?
ਅਸੀਂ ਮੰਗ ਕੀ ਕਰੀਏ ਦੱਸੋ, ਸਾਨੂੰ ਵੀ ਪਤਾ ਨਹੀਂ।
ਦੇਖੋ, ਕੋਈ ਲਫ਼ਜ਼ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਇਹ ਗੱਲ ਕਹਿ ਸਕੀਏ। ਬਹੁਤ ਇਸ ਪਰਿਵਾਰ ਨਾਲ ਅਣਹੋਣੀ ਹੋਈ ਹੈ। ਬਹੁਤ ਵਧੀਆ ਲੜਕਾ ਸੀਗਾ। ਤਕਰੀਬਨ ਛੇ ਕੁ ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ, ਉੱਥੇ ਦੇਸ਼ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ। ਅਚਨਚੇਤ ਕੱਲ੍ਹ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ 'ਤੇ ਚੱਲ ਰਹੇ ਸੀਗੇ, ਹੋਰ ਵੀ ਸਾਥੀ ਸੀਗੇ ਨਾਲ, ਤੇ ਉਹਦਾ ਪੈਰ ਫਿਸਲਣ ਕਾਰਨ ਉਹ ਡੂੰਘੀ ਖਾਈ 'ਚ ਮਤਲਬ ਗੱਲ ਕਿ ਡਿੱਗ ਗਿਆ ਤੇ ਜਿਸ ਕਾਰਨ ਉਹਦੀ ਜਿਹੜੀ ਹੈ ਡੈਥ ਹੋ ਗਈ ਹੈ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਇਹਨਾਂ ਦੇ ਹੁਣ?
ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਨੇ ਸਰਦਾਰ ਨਰਿੰਦਰ ਸਿੰਘ ਜੀ, ਇਹਨਾਂ ਦਾ ਇੱਕ ਛੋਟਾ ਬੇਟਾ ਹੈ ਆਪਣਾ ਹਰਪ੍ਰੀਤ ਸਿੰਘ ਜੀ, ਉਹ ਜੋ ਤੇ ਇਹਨਾਂ ਦੀ ਮਾਤਾ ਗੁਰਪ੍ਰੀਤ ਸਿੰਘ ਦੀ ਜਿਹੜੀ ਹੈ ਉਹ ਮਤਲਬ ਗੱਲ ਕਿ ਨਾ।
ਜੀ। ਜੀ।
ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ, ਹੋਰ ਦੋ ਲੜਕੇ ਇਹਨਾਂ ਦੇ ਆਰਮੀ 'ਚੋਂ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਨਾ ਔਨ ਡਿਊਟੀ ਮਤਲਬ ਸੇਵਾ ਨਿਭਾ ਰਹੇ ਆ। ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਉਹ ਰਿਟਾਇਰਮੈਂਟ, ਉਹ ਵੀ ਆਰਮੀ 'ਚੋਂ ਆਏ ਆ।
ਜੀ।
ਤੇ
ਲਾਸਟ ਸਵਾਲ, ਕੀ ਬੇਨਤੀ ਕਰੋਗੇ ਸਰਕਾਰ ਨੂੰ?
ਦੇਖੋ, ਮੈਂ ਸਰਕਾਰ ਕੋਲੋਂ ਬੇਨਤੀ ਇਹੀ ਕਰੂੰਗਾ ਇਸ ਪਰਿਵਾਰ ਦੀ ਜੋ ਵੀ ਮਾਲੀ ਮਦਦ ਹੈ ਉਹ ਕੀਤੀ ਜਾਵੇ।
ਜੀ।
ਤੇ ਇਹਨਾਂ ਦਾ ਜਿਹੜਾ ਛੋਟਾ ਲੜਕਾ, ਮੈਂ ਮਤਲਬ ਗੱਲ ਕਿ ਨਾ ਇਹ ਗੱਲ ਕਹੂੰਗਾ ਕਿ ਉਹਨੂੰ ਮਤਲਬ ਗੱਲ ਕਿ ਨਾ ਮੌਕਾ ਦਿੱਤਾ ਜਾਵੇ ਕਿ ਉਹ ਸਾਡੇ ਮਤਲਬ ਬੇਟੇ ਦੀ ਜਗ੍ਹਾ ਇਹ ਆਪਣੀ ਜਿਹੜੀ ਮਤਲਬ ਗੱਲ ਕਿ ਉੱਥੇ ਡਿਊਟੀ ਜਿਹੜੀ ਹੈ ਨਾ ਉਹ ਕਰੇ। ਇਹ ਮੇਰੀ ਰਿਕੁਐਸਟ ਹੈ ਆਰਮੀ ਨੂੰ ਵੀ ਅਤੇ ਆਪਣੀ ਪੰਜਾਬ ਸਰਕਾਰ ਨੂੰ।
ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਬਲਵਿੰਦਰ ਸਿੰਘ ਹੈ ਜੀ।
ਜਿਹੜਾ ਸ਼ਹੀਦ ਹੋਇਆ ਗੁਰਪ੍ਰੀਤ ਸਿੰਘ, ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਲੱਗਦਾ ਹੈ, ਮੈਂ ਉਹਦਾ ਵੱਡਾ ਡੈਡੀ ਹਾਂ ਜੀ।
ਜੀ, ਕੀ ਵਾਕਿਆ ਹੋਇਆ ਅੱਜ ਦੇਸ਼ ਲਈ ਜਾਨ ਕੁਰਬਾਨ ਕਰ ਗਿਆ?
ਹਾਂਜੀ ਹਾਂਜੀ, ਉਹ ਡਿਊਟੀ ਕਰ ਰਿਹਾ, ਨਿਭਾ ਰਿਹਾ ਸੀ ਆਪਣੀ, ਤੋਂ ਉਸਦਾ ਪਹਾੜੀ ਤੋਂ ਪੈਰ ਤਿਲਕ ਗਿਆ ਅਤੇ ਉਹ ਡੂੰਘੀ ਖਾਈ ਡਿੱਗ ਪਿਆ, ਜਿਸ ਦੇ ਕਾਰਨ ਸਿਰ 'ਚ ਸੱਟ ਲੱਗੀ ਤੋਂ ਸ਼ਹੀਦੀ ਪ੍ਰਾਪਤ ਕਰ ਗਿਆ ਜੀ।
ਜੀ।
ਸਾਡਾ ਸਿਰ ਉੱਚਾ ਕਰਕੇ ਗਿਆ ਜੀ ਉਹ।
ਅੱਜ ਜੀ ਭੈਣੀ ਖੱਦਰ 'ਚ ਸ਼ਹੀਦ ਗੁਰਪ੍ਰੀਤ ਸਿੰਘ ਦੇ ਅਸੀਂ ਸੰਸਕਾਰ 'ਤੇ ਮੰਤਰੀ ਸਾਹਿਬ ਦੇ ਨਾਲ ਪਹੁੰਚੇ ਹਾਂ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ। ਅਸੀਂ ਸ਼ਹੀਦ ਦੇ ਪਰਿਵਾਰ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਨਾਲ ਸ਼ਾਮਲ ਹੋਏ ਨੇ। ਸਾਨੂੰ ਇਹ ਵੀ ਪਤਾ ਲੱਗਿਆ ਕਿ ਇਸ ਪਿੰਡ ਭੈਣੀ ਖੱਦਰ ਦੇ ਵਿੱਚ ਬਹੁਤ ਸਾਡੇ ਸੌ ਤੋਂ ਵੱਧ ਜਿਹੜੇ ਹੈ ਪਰਿਵਾਰ ਜਿਹੜੇ ਹੈ ਸੈਨਿਕ ਉਹਨਾਂ ਦੇ ਨਾਲ ਜੁੜੇ ਹੋਏ ਨੇ ਅਤੇ ਇੱਥੇ ਪਹਿਲਾਂ ਵੀ ਇੱਕ ਸਾਡੇ ਸੈਨਿਕ ਸ਼ਹੀਦ ਹੋਏ ਸੀਗੇ ਅਤੇ ਮਾਨਯੋਗ ਮੰਤਰੀ ਜੀ ਨੇ ਇਹ ਅਨਾਉਂਸ ਵੀ ਕੀਤਾ ਕਿ ਸ਼ਹੀਦ ਦੇ ਨਾਂ 'ਤੇ ਇੱਥੇ ਇੱਕ ਖੇਡ ਸਟੇਡੀਅਮ ਜਿਹੜਾ ਬਣਾਇਆ ਜਾਊਗਾ। ਅਸੀਂ ਤੁਰੰਤ ਉਸ 'ਤੇ ਕਾਰਵਾਈ ਕਰਾਵਾਂਗੇ। ਇਸ ਦੇ ਨਾਲ ਨਾਲ ਪਿੰਡ ਦੇ ਹੋਰ ਵੀ ਜੋ ਵੀ ਕਾਰਜ ਨੇ, ਸਾਨੂੰ ਸਕੂਲ ਬਾਰੇ ਦੱਸਿਆ ਹੈਗਾ, ਇਹ ਬਹੁਤ ਛੋਟੀ ਛੋਟੀ ਗੱਲਾਂ, ਅਸੀਂ ਜਿੰਨਾ ਵੀ ਕੁਝ ਕਰ ਪਾਵਾਂਗੇ ਪਿੰਡ ਲਈ, ਉਹ ਉਹਨਾਂ ਦੀ ਸ਼ਹਾਦਤ ਦੀ ਤੁਲਨਾ ਨਹੀਂ ਆਪਾਂ ਕਰ ਸਕਦੇ। ਬਟ ਅਸੀਂ ਇਹੀ ਚਾਹੁੰਦੇ ਹਾਂ, ਮੈਂ ਅਤੇ ਐਸ ਐਸ ਪੀ ਸਾਹਿਬ ਇੱਥੇ ਖੜ੍ਹੇ ਹਾਂ, ਕਿ ਇਹ ਪਿੰਡ ਜਿਹੜਾ ਹੈ ਅੱਗੇ ਵਧੇ, ਇਹਦਾ ਜਿਹੜਾ ਵਿਕਾਸ ਹੋਵੇ ਅਤੇ ਇੱਥੇ ਦੇ ਜਿਹੜੀ ਯੁਵਾ ਪੀੜ੍ਹੀ ਆ ਉਹ ਇੰਸਪਾਇਰ ਹੋਵੇ। ਜਿਹੜੇ ਇੱਥੇ ਦੇ ਸੈਨਿਕ ਨੇ ਜਾਂ ਉਹ ਸ਼ਹੀਦ ਹੋਏ ਨੇ, ਆਪਣੇ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਹੈ। ਤੁਸੀਂ ਦੇਖੋ, ਇੰਨੀ ਠੰਡ 'ਚ ਖੜ੍ਹਾ ਹੋਣਾ ਮੁਸ਼ਕਿਲ ਹੈ ਅਤੇ ਸਾਡਾ ਸ਼ਹੀਦ ਗੁਲਮਰਗ 'ਚ ਮਾਈਨਸ ਡਿਗਰੀ ਟੈਂਪਰੇਚਰ ਦੇ ਵਿੱਚ ਉਹ ਜਾ ਕੇ ਉੱਥੇ ਸ਼ਹੀਦ ਹੋਇਆ ਹੈਗਾ। ਸੋ ਜਿੰਨੇ ਵੀ ਬੱਚੇ ਆ, ਜਿਹੜੀ ਸਾਡੀ ਯੁਵਾ ਪੀੜ੍ਹੀ ਆ, ਭਵਿੱਖ ਹੈ ਸਾਡਾ, ਉਹ ਇਸ ਤੋਂ ਇੰਸਪਾਇਰ ਹੋਵੇ, ਸਾਡੇ ਦੇਸ਼ ਦੇ ਖਾਤਰ ਕੁਛ ਵੀ ਅਸੀਂ ਆਪਣੀ ਸੇਵਾ ਕਰ ਸਕੀਏ, ਉਹਦੇ ਲਈ ਸਾਡੇ ਸਾਰਿਆਂ ਲਈ ਉਹ ਇੰਸਪੀਰੇਸ਼ਨ ਹੈ। ਅਤੇ ਅਸੀਂ ਚਾਹਾਂਗੇ ਕਿ ਉਹਨਾਂ ਦੀ ਯਾਦ ਜਿਹੜੀ ਆ ਅਮਿਟ ਹੋਵੇ ਅਤੇ ਆਉਣ ਵਾਲੀ ਪੀੜ੍ਹੀਆਂ ਲਈ ਗੁਰਪ੍ਰੀਤ ਸਿੰਘ ਸ਼ਹੀਦ ਨੂੰ ਯਾਦ ਰੱਖਣ। ਧੰਨਵਾਦ।
ਅੱਜ ਅਸੀਂ ਸਾਰੇ ਹੀ ਇੱਥੇ ਅਫਸਰ ਸਾਹਿਬਾਨ ਤੇ ਮੰਤਰੀ ਸਾਹਿਬ ਸਾਰੇ ਇੱਥੇ ਆਏ ਸੀ ਆਏ ਹੈ, ਦੁੱਖ ਸਾਂਝਾ ਕਰਨ ਆਏ ਹੈ ਪਰਿਵਾਰ ਦੇ ਨਾਲ। ਜਿੱਦਾਂ ਮੈਂ ਸ਼ਹੀਦ ਦੇ ਮਾਤਾ ਨੂੰ ਮਿਲਿਆ ਸੀ, ਉਹਨਾਂ ਨੂੰ ਮੈਂ ਇਹੀ ਦੱਸਿਆ ਕਿ ਸ਼ਹੀਦ ਇਕੱਲਾ ਪਰਿਵਾਰ ਦਾ ਨਹੀਂ ਹੁੰਦਾ, ਉਹ ਪੂਰੇ ਦੇਸ਼ ਦਾ ਹੁੰਦਾ, ਉਹ ਸਾਡੇ ਸਾਰਿਆਂ ਦੇ ਲਈ ਹੁੰਦਾ। ਅਸੀਂ ਵੀ ਉਹਨਾਂ ਹੀ ਪਰਿ ਉਹਨਾਂ ਦੇ ਹੀ ਪਰਿਵਾਰ ਦਾ ਇੱਕ ਹਿੱਸਾ ਹੈਗੇ ਅਤੇ ਸਾਡੇ ਪੁਲਿਸ ਵੱਲੋਂ ਜੋ ਵੀ ਕੋਈ ਉਹਨਾਂ ਨੂੰ ਹੈਲਪ ਚਾਹੀਦੀ ਹੈ, ਕੋਈ ਵੀ ਚੀਜ਼ ਦੀ ਲੋੜ ਹੈਗੀ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਇਹ ਸਾਡਾ ਫਰਜ਼ ਵੀ ਬਣਦਾ ਹੈ। ਅਤੇ ਅੱਜ ਕਾਫੀ ਇਹ ਦੁੱਖ ਭਰਾ ਮਾਹੌਲ ਹੈ ਕਿਉਂਕਿ ਇਹ ਅਨਫੋਰਚੂਨੇਟ ਹੈ, ਬਟ ਨਾਲ ਹੀ ਇੱਕ ਸ਼ਹੀਦ ਜਿਹੜਾ ਉਹ ਆਪਣੇ ਨਾਲ ਪੂਰੇ ਦੇਸ਼ ਨੂੰ, ਪੂਰੇ ਆਪਣੇ ਪਿੰਡ ਨੂੰ ਇੰਸਪਾਇਰ ਕਰਕੇ ਜਾਂਦਾ। ਸੋ ਉਹ ਅਸੀਂ ਯੁਵਾ ਪੀੜ੍ਹੀ ਜਿਹੜੀ ਹੈ ਉਹਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਬਈ ਉਹ ਫੌਜ, ਆਰਮੀ ਔਰ ਬਾਕੀ ਜਿਹੜੀ ਸਰਵਿਸ ਹੈ ਉਹਦੇ ਵਿੱਚ ਆਉਣ ਅਤੇ ਇੱਦਾਂ ਹੀ ਇਸ ਐਗਜ਼ਾਮਪਲ ਨੂੰ ਫੋਲੋ ਕਰਨ।
ਸਰ, ਅਸੀਂ ਬੜੇ ਇਸ ਵੇਲੇ ਸੋਗਮਈ ਟਾਈਮ ਤੇ ਖੜੇ ਆ।
ਗੁਰਦਾਸਪੁਰ ਜ਼ਿਲ੍ਹੇ ਦੇ ਕਾਹਨੂੰਵਾਨ ਬਲਾਕ ਦਾ ਪਿੰਡ ਭੈਣੀ ਖਾਦਰ, ਜਿਹਦਾ ਚੌਵੀ ਸਾਲਾ ਸਾਡਾ ਫੌਜੀ ਸੈਨਿਕ ਗੁਰਪ੍ਰੀਤ ਸਿੰਘ ਸ਼ਹੀਦ ਹੋ ਗਿਆ, ਉਹਦਾ ਸੰਸਕਾਰ ਕੀਤਾ। ਉਹਨਾਂ ਦੇ ਬਾਪ ਨਾਲ ਖੜੇ ਆ ਸਾਡੇ, ਬਹੁਤ ਬਹੁਤ ਵੱਡੇ ਬੰਦੇ, ਆਪਣੇ ਹੱਥੀਂ ਆਪਣੇ ਪੁੱਤ ਦਾ ਸੰਸਕਾਰ ਕੀਤਾ ਇਹਨਾਂ ਨੇ। ਔਰ ਇਹ ਪਿੰਡ ਜਿਹੜਾ, ਮੈਂ ਤਾਂ ਅੱਜ ਸੁਣ ਕੇ ਹੈਰਾਨ ਹੋ ਗਿਆ ਕਿ ਇਸ ਪਿੰਡ ਦੇ ਵਿੱਚ ਇਸ ਵੇਲੇ ਸੌ ਸੌ ਤੋਂ ਵੱਧ ਜਿਹੜੇ ਫੌਜੀ ਸੈਨਿਕ ਆ, ਉਹ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਖੜੇ ਆ। ਇੱਕ ਹਜ਼ਾਰ ਦੇ ਕਰੀਬ ਆਬਾਦੀ ਹੈ ਇਸ ਪਿੰਡ ਦੀ, ਤੇ ਸਮਝ ਲਓ ਕਿ ਹਰ ਦਸਵਾਂ ਬੰਦਾ ਜਿਹੜਾ ਫੌਜ ਦੇ ਵਿੱਚ ਹੈ। ਇਸ ਪਿੰਡ ਦੀ ਬਹੁਤ ਮਤਲਬ ਕੰਟਰੀਬਿਊਸ਼ਨ ਹੈ ਦੇਸ਼ ਦੀ ਸੁਰੱਖਿਆ ਦੇ ਵਾਸਤੇ। ਸੋ ਸਾਡੀ ਡਿਊਟੀ ਲੱਗੀ ਆਪਣੇ ਮੁੱਖ ਮੰਤਰੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਕਿ ਸ਼ਹੀਦ ਨੂੰ ਮੋਢਾ ਦੇ ਕੇ ਆਉਣਾ। ਔਰ ਮੈਂ ਪਹਿਲਾਂ ਹੀ ਕਿਹਾ ਕਿ ਇੱਕ ਤਾਂ ਅਸੀਂ ਸ਼ਹੀਦ ਦੇ ਨਾਂ ਦੇ ਉੱਤੇ ਸਟੇਡੀਅਮ ਜਿਹੜਾ ਉਹ ਬਣਾਵਾਂਗੇ ਇਸ ਪਿੰਡ ਦੇ ਵਿੱਚ, ਔਰ ਜਿਹੜਾ ਪਹਿਲੇ ਸ਼ਹੀਦ ਸੁਰਿੰਦਰ ਸਿੰਘ ਜਿਹੜਾ ਦੋ ਹਜ਼ਾਰ ਤਿੰਨ 'ਚ ਸ਼ਹੀਦ ਹੋਇਆ ਸੀਗਾ, ਇਹ ਦੂਜਾ ਸ਼ਹੀਦ ਇਸ ਪਿੰਡ ਦਾ, ਉਹਦੇ ਨਾਂ ਤੇ ਸਕੂਲ ਜਿਹੜਾ ਉਹ ਚੱਲ ਰਿਹਾ, ਉਹਨੂੰ ਵਧੀਆ ਢੰਗ ਦੇ ਨਾਲ ਉਹਨੂੰ ਹੁਣੇ ਦੇਖ ਕੇ ਜਾਂਦੇ ਹਾਂ। ਸਕੂਲ ਦੇਖ ਕੇ ਜੇ ਉਹਦਾ ਕੋਈ ਕੰਮ ਹੋਣ ਵਾਲਾ ਉਹਨੂੰ ਵੀ ਠੀਕ ਕਰਾਂਗੇ। ਔਰ ਇਸ ਪਰਿਵਾਰ ਦੀ ਜਿਹੜੀ ਜਿੰਨੀ ਮਦਦ ਹੈ, ਜਦੋਂ ਫੌਜ ਵੱਲੋਂ ਸਾਰੇ ਪੇਪਰ ਆ ਜਾਣਗੇ, ਤੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀਆਂ ਪਾਲਿਸੀਆਂ ਤੁਸੀਂ ਰੋਜ਼ ਹੀ ਦੇਖਦੇ ਹੋ ਕਿ ਮਾਨ ਸਾਹਿਬ ਆਪ ਖੁਦ ਜਾਂਦੇ ਆ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ, ਉਹਨਾਂ ਦੀ ਮਦਦ ਕਰਨ ਵਾਸਤੇ। ਤੇ ਜਦੋਂ ਇਹਨਾਂ ਦਾ ਕੰਪਲੀਟ ਪੇਪਰ ਵਰਕ ਆ ਗਿਆ ਤੇ ਮਾਨ ਸਾਹਿਬ ਖੁਦ ਇਸ ਪਰਿਵਾਰ ਦੀ ਜਿਹੜੀ ਆ ਜਿੰਨੀਆਂ ਅਸੀਂ ਸਰਕਾਰੀ ਸਹੂਲਤਾਂ ਇਹਨਾਂ ਨੂੰ ਅਸੀਂ ਦਿਆਂਗੇ। ਹਾਂਜੀ, ਹਾਂ,
ਸਰਕਾਰੀ ਨੌਕਰੀ ਦੀ ਗੱਲ ਕੀਤੀ ਹੈ, ਪਰਿਵਾਰ ਦੇ ਵੱਲੋਂ ਮੰਗ ਕੀਤੀ।
ਸਰਕਾਰੀ ਸਹੂਲਤਾਂ ਜੀ ਆ, ਸਰਕਾਰੀ ਸਹੂਲਤਾਂ ਦੇ ਵਿੱਚ ਹੀ ਆ, ਕੋਈ ਨਹੀਂ, ਉਹ ਵੀ ਕਰਾਂਗੇ ਅਸੀਂ। ਹਾਂ, ਅਸੀਂ ਉਹ ਵੀ ਕਰਾਂਗੇ, ਜਿਹੜਾ ਇਹਨਾਂ ਨੂੰ ਸਰਕਾਰ ਵੱਲੋਂ ਮਾਲੀ ਮਦਦ, ਹੋਰ ਵੀ ਪਿੰਡ ਦੀ ਜਿਹੜੀ ਕੋਈ ਮਦਦ, ਉਹ ਸਾਰੀਆਂ ਕਰਾਂਗੇ। ਹਾਂ ਹਾਂ
ਸਰਕਾਰ ਸਰ, ਹੋਰ ਵੀ ਕੋਈ ਮਾਲੀ ਮਦਦ ਪਰਿਵਾਰ ਨੂੰ ਦਿੱਤੀ ਜਾਏਗੀ ਪੰਜਾਬ ਸਰਕਾਰ ਵੱਲੋਂ?
ਦੇਖੋ, ਜੋ ਤੁਸੀਂ ਰੋਜ਼ ਹੀ ਦੇਖਦੇ ਹੋ ਜੋ ਸਾਡੀ ਸਰਕਾਰ ਦੀ,
ਜੀ
ਉਸ ਵਿੱਚ ਕਰੋੜ ਰੁਪਏ।
ਹਾਂ, ਉਹ ਜਿਹੜੀ ਰੋਜ਼ ਹੀ ਮਾਨ ਸਾਹਿਬ ਕਰਦੇ ਆ, ਬਸ ਉਹ ਮੈਂ ਤਾਂ ਮਤਲਬ ਮੂੰਹ ਨਹੀਂ ਇਹ ਕਹਿ ਰਿਹਾ ਕਿਉਂਕਿ ਅਜੇ ਫੌਜ ਦੇ ਪੇਪਰ ਨਹੀਂ ਆਏ।
ਜੀ ਜੀ।
ਫੌਜ ਦੇ ਜਦੋਂ ਪੇਪਰ ਆ ਗਏ ਸਾਡੇ ਕੋਲ ਤੇ ਉਹਦੇ ਹਿਸਾਬ ਨਾਲ ਸੀਐਮ ਸਾਹਿਬ ਨੇ ਆਪ ਹੀ ਆ ਜਾਣਾ। ਸੀਐਮ ਸਾਹਿਬ ਤਾਂ ਇਹਨਾਂ ਸ਼ਹੀਦਾਂ ਦੇ ਨਾਲ ਬਹੁਤ ਪਿਆਰ ਕਰਦੇ, ਉਹਨਾਂ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਚੈੱਕ ਭੇਜ ਦੇਣਾ, ਤੁਸੀਂ ਘਬਰਾਓ ਨਾ।